ਲਓ ਬਾਈ, ਰਾਤੋਂ ਰਾਤ ਖਿੱਚਤੀ ਭਾਨੇ ਸਿੱਧੂ ਲੱਖੇ ਸਿਧਾਣੇ ਨੇ ਦਿੱਲੀ ਦੀ ਤਿਆਰੀ। ਸਾਰੀਆਂ ਜਿਹੜੀਆਂ kisan ਜਥੇਬੰਦੀਆਂ ਜਿਹੜੀਆਂ ਨਾਲ ਨੇ ਬਾਈ ਭਾਨੇ ਸਿੱਧੂ ਤੇ ਲੱਖੇ ਸਿਧਾਣੇ ਦੇ ਨਾਲ। ਜਿਵੇਂ ਕਿ ਤੁਸੀਂ ਜਾਣਦੇ ਹੋ, ਅੱਜ ਹੀ ਜਿਹੜਾ bhana sidhu ਜੇਲ੍ਹ ਦੇ ਵਿੱਚੋਂ ਰਿਹਾ ਹੋ ਕੇ ਆਇਆ। ਕੋਟਦੂਨੇ ਵਿੱਚ ਇੱਕ ਵੱਡਾ ਇਕੱਠ ਹੋਇਆ ਸੀ ਤੇ ਵੱਡਾ ਕਾਫਲਾ ਪਿਛਲੀ ਵਾਰ ਵਾਂਗੂ lakha sidhana bhana sidhu Delhi ਲੈ ਕੇ ਜਾਣਗੇ।
ਪਾਕਿਸਤਾਨ ਦੇ ਬਾਰਡਰ ਤੋਂ ਦਿੱਲੀ ਨੂੰ ਚਾਲੇ ਪਾਤੇ ਆ।
ਹਾਂ, ਜ਼ੀਰੋ ਲੈਣ।
ਹੁਣ ਪੈਰ ਜੁੱਤੀ ਨਾ ਮੇਰਾ ਵੀਰ ਪੰਜਾਬੀਓ ਪਾਓ, ਕਿਉਂਕਿ ਮਸਲਾ ਤੁਹਾਡੀ ਹੋਂਦ ਤੇ ਆ ਕੇ ਖੜ ਗਿਆ। ਨਵੇਂ ਨਵੇਂ ਹੁਕਮ, ਨਵੀਆਂ ਨਵੀਆਂ ਨੀਤੀਆਂ, ਨਵੇਂ ਨਵੇਂ ਕਾਨੂੰਨ ਤੁਹਾਨੂੰ ਖਤਮ ਕਰਨ ਲਈ ਆ ਰਹੇ ਆ। ਮੇਰਾ ਵੀਰ, ਬਹੁਤ ਸਥਿਤੀ ਗੰਭੀਰ ਬਣੀ ਹੋਈ ਹੈ। ਆ ਭਾਨਾ ਆਇਆ ਜੀ, ਹਾਲਾਂਕਿ ਟਾਈਫਾਇਡ ਆ ਭਾਨੇ ਨੂੰ, ਬਿਮਾਰ ਸੀਗਾ, ਪਰ ਮੈਂ ਕਿਹਾ ਨਹੀਂ ਕੋਈ ਗੱਲ ਨਹੀਂ। ਜਦੋਂ ਭੀੜ ਪਈ ਹੋਵੇ ਨਾ ਧਰਤੀ ਦੇ ਉੱਤੇ ਤੇ ਭੀੜ ਪੈਂਦੀ ਆ ਕੇ ਆਪਦੇ ਲੋਕਾਂ ਦੇ, ਫਿਰ ਤਾਂ ਚਾਹੇ ਬੰਦਾ ਵੱਢਿਆ ਵੀ ਪਿਆ ਹੋਵੇ ਫਿਰ ਤੁਰਨਾ ਹੀ ਪੈਂਦਾ ਬਾਈ। ਸੋ ਇਹ ਵੀ ਕਹਿੰਦਾ, ਮੈਂ ਕਿਹਾ ਚੱਲਦੇ ਆ ਭਾਨੇ, ਦਿੱਲੀ ਨੂੰ ਚੱਲਦੇ ਆ। ਸੋ ਹੁਣ ਬਾਈ ਦਿੱਲੀ ਅਪੀਲ ਆ ਬਾਈ ਕਿ
ਕੋਈ ਸਰਕਾਰਾਂ ਤੋਂ ਡਰਨ ਘਬਰਾਉਣ ਦੀ ਲੋੜ ਨਹੀਂ। ਇਹ ਬਾਪੂਆਂ ਦੀ ਲੜਾਈ ਨਹੀਂ, ਬਾਪੂ ਸਾਡੀਆਂ ਲੜਾਈਆਂ ਲੜ ਰਹੇ ਨੇਗੇ। ਆਜੋ ਆਪੋ ਆਪਣੇ ਹੱਕਾਂ ਦੇ ਲਈ ਆਜੋ। ਜਿਵੇਂ ਪਹਿਲਾਂ ਬਾਰਡਰ ਧੇੜੇ ਸੀਗੇ, ਪਹਿਲਾਂ ਤਾਂ ਆਪਾਂ ਪੱਟੇ ਸੀਗੇ ਬੈਰੀਕੇਡ, ਹੁਣ ਵੀ ਪੱਟਣ ਨੂੰ ਤਿਆਰ ਆ। ਜਿਹੜਾ ਆਜੋ ਦਿੱਲੀ ਫਤਿਹ ਕਰਕੇ ਮੁੜਾਂਗੇ। ਪਹਿਲਾਂ ਬੜੇ ਵਾਰੀ ਜਿੱਤੀ ਆ, ਜਿਹੜੀਆਂ ਰਹਿ ਗਈਆਂ ਸਾਡੀਆਂ ਮੰਗਾਂ ਨੇ ਉਹ ਆਪਾਂ ਮਨਵਾ ਕੇ ਆਈਏ। ਨਹੀਂ ਤਾਂ ਤੁਹਾਨੂੰ ਪਤਾ ਕਿ ਆਪਣਾ ਜਿਹੜਾ ਪੰਜਾਬ ਹੈ ਇਹਨਾਂ ਨੇ ਖਤਮ ਕਰ ਦੇਣਾ। ਇਹ ਤੁਹਾਡੀਆਂ ਹੀ ਮੰਗਾਂ ਨੇਗੀਆਂ, ਸਾਡੀ ਖੇਤੀ ਬਚ ਰਹੂ, ਸਾਡੀਆਂ ਜ਼ਮੀਨਾਂ ਬਚ ਰਹਿਣਗੀਆਂ, ਸਾਡਾ ਕਿੱਤਾ ਬਚ ਰਹੂਗਾ। ਇਹ ਬਾਪੂ ਜਿਹਦੇ ਲਈ ਲੜ ਰਹੇ ਨੇ। ਮੈਂ ਨੌਜਵਾਨਾਂ ਨੇ ਇੱਕ ਚੀਜ਼ ਦੇਖੀ ਹੈ, ਨੌਜਵਾਨਾਂ 'ਚ ਨਾਰਾਜ਼ਗੀ ਵੀ ਪੈ ਜਾਂਦੀ ਹੈ। ਅਸਲ ਦੇ ਵਿੱਚ ਬਾਪੂ ਸਾਡੀਆਂ ਲੜਾਈਆਂ ਲੜ ਰਹੇ ਨੇਗੇ। ਆਪਾਂ ਆਜੋ ਸਾਰੇ ਬੈਰੀਕੇਡ ਤੋੜਾਂਗੇ, ਸਾਰੇ ਭੰਨਾਂਗੇ, ਬਾਪੂਆਂ ਦੇ ਨਾਲ ਆ। ਜਿਵੇਂ ਜਿਵੇਂ ਬਾਪੂ ਕਹਿਣਗੇ ਉਵੇਂ ਉਵੇਂ ਆਪਾਂ ਜਿਹੜੇ ਮੋਰਚੇ ਫਤਿਹ ਕਰਾਂਗੇ। ਨੌਜਵਾਨੋ ਘਰੇ ਨਾ ਬੈਠਿਓ, ਆਜੋ। ਦਵਾਈ ਬੂਟੀ ਮੈਂ ਵੀ ਲੈ ਲਈ, ਪੂਰੇ ਕਾਇਮ ਆ, ਬਾਈ ਵੀ ਕਾਇਮ ਆ। ਆ ਜਲਾਲਾਬਾਦ ਤੋਂ ਸਾਡੇ ਭਰਾ ਆਏ ਨੇ, ਪੂਰੇ ਬਾਰਡਰ ਏਰੀਏ ਤੋਂ ਚੱਲੇ ਹੋਏ ਨੇਗੇ। ਤੇ ਆਪਾਂ ਜਿਹੜੇ ਆਪਣੇ ਜ਼ਮੀਨਾਂ ਨੂੰ, ਆਪਣੇ ਪੰਜਾਬ ਨੂੰ ਬਚਾਉਣ ਲਈ ਲੜੀਏ। ਤੇ ਪੰਜਾਬ ਨੇ ਪਹਿਲਾਂ ਹੀ ਬੜੀਆਂ ਲੜਾਈਆਂ ਲੜੀਆਂ ਨੇ, ਜਿਹਨਾਂ ਨੂੰ ਦੱਸ ਦਈਏ, ਜਿਹੜੇ ਸਰਕਾਰਾਂ ਨੂੰ ਦੱਸ ਦਈਏ ਕਿ ਪੰਜਾਬ ਕਦੇ ਖਤਮ ਨਹੀਂ ਹੋ ਸਕਦਾ, ਪੰਜਾਬ ਹਮੇਸ਼ਾ ਲੜਾਈ ਲੜਨ ਨੂੰ ਤਿਆਰ।
ਪੰਜਾਬ ਦਾ ਛੋਟਾ ਭਰਾ ਹਰਿਆਣਾ ਸਾਡਾ ਸਵਾਗਤ ਕਰਨ ਲਈ ਪੱਬਾਂ ਭਾਰ ਆ ਵੀ ਆ ਜਾਓ ਤੁਹਾਡੇ ਮੂਹਰੇ ਹੋ ਕੇ, ਜਿਵੇਂ ਪਹਿਲਾਂ ਆਪਣੇ ਮੂਹਰੇ ਲੱਗਿਆ ਸੀ, ਇਸ ਵਾਰੀ ਫੇਰ ਉਹ ਤਿਆਰ ਆ। ਤੁਹਾਨੂੰ ਇੱਕ ਗੱਲ ਹੋਰ ਬਾਤ ਦੱਸਣਾ ਚਾਹੁੰਦਾ, ਲੜ ਬੰਨ ਲਿਓ ਗੱਲ। ਸਾਰੀ ਸਟੇਟ ਦਾ, ਸਾਰੀਆਂ ਏਜੰਸੀਆਂ ਦਾ, ਸਾਰੇ IT ਸੈੱਲਾਂ ਦਾ, ਸਾਰੇ ਇਹ ਸਰਕਾਰ ਦੇ ਹੱਥ ਠੋਕੇ ਨੇ, ਸਭ ਦਾ ਜ਼ੋਰ ਲੱਗਿਆ ਪਿਆ। ਪ੍ਰਾਪੇਗੰਡਾ ਚਲਾਇਆ ਜਾ ਰਿਹਾ, ਮਾਹੌਲ ਸਿਰਜਿਆ ਜਾ ਰਿਹਾ, ਵਰਤਾਂਤ ਘੜਿਆ ਜਾ ਰਿਹਾ। ਇਹ ਤਾਂ ਜੀ ਵਿਹਲੇ ਚੱਲ ਪਏ ਜੀ, ਇਹਨਾਂ ਕੋਲੇ ਫੰਡ ਮੁੱਕ ਗਏ ਜੀ, ਇਹ ਪਹਿਲਾਂ ਕਿਉਂ ਨਹੀਂ ਆਏ ਜੀ, ਪਹਿਲਾਂ ਕਿਉਂ ਆ ਗਏ ਜੀ। ਇਹ ਸਾਰੀਆਂ ਗੱਲਾਂ ਬਈ ਚਲਾਈਆਂ ਜਿਹੜੀਆਂ ਉਹ ਦਲਾਲ ਮੀਡੀਆ ਵੱਲੋਂ ਚਲਾਈਆਂ ਜਾਣਗੀਆਂ, ਉਹ ਜਿਹੜੇ ਦਲਾਲ ਰੱਖੇ ਹੋਏ ਬੰਦੇ ਨੇ, ਭਾਲੇ ਟੱਟੂ ਦੇ ਕਰਿੰਦੇ ਨੇ, ਉਹਨਾਂ ਵੱਲੋਂ ਚਲਾਈਆਂ ਜਾਣਗੀਆਂ। ਕਿਸੇ ਗੱਲ ਤੇ ਨਹੀਂ ਮੇਰਾ ਵੀਰ ਆਪਾਂ ਆਉਣਾ, ਬਹੁਤ ਕਹਾਣੀਆਂ ਘੜੀਆਂ ਜਾਣਗੀਆਂ। ਆਪਣਿਆਂ ਦਾ ਜ਼ੋਰ ਲੱਗਿਆ ਪਿਆ, ਜਿਹੜੇ ਆਪਣੇ ਕਹਿੰਦੇ ਸੀ ਪੰਜਾਬ ਦੇ ਦਰਦੀ ਆ, ਉਹਨਾਂ ਦਾ ਇੰਨਾ ਜ਼ੋਰ ਲੱਗਿਆ ਪਿਆ ਲੱਤਾਂ ਖਿੱਚਣ ਤੇ। ਦਿੱਲੀ ਕੀ ਕਰਨ ਚੱਲ ਪਏ ਜੀ, ਹੁਣ ਤਾਂ ਜਾਣਾ ਨਹੀਂ ਕਿਸੇ ਨੇ ਜੀ। ਭਾਈ ਮੈਂ ਗੱਲ ਹੋਰ ਖਾਸ ਧਿਆਨ ਰੱਖ ਲਿਓ, ਨਿਊ ਵਰਲਡ ਆਰਡਰ ਬਾਰੇ ਪੜ੍ਹ ਲਿਓ। ਨਿਊ ਵਰਲਡ ਆਰਡਰ ਐਸਾ ਖਤਰਨਾਕ ਮਤਲਬ ਕਿ ਕਾਨੂੰਨ ਲੈ ਕੇ ਆ ਰਹੇ ਹੈ, ਐਸੀ ਖਤਰਨਾਕ ਨੀਤੀ ਲੈ ਕੇ ਆ ਰਹੀ ਹੈ, ਤੁਹਾਡੀ ਬੋਲੀ, ਤੁਹਾਡੇ ਪਾਣੀ, ਤੁਹਾਡੇ ਇਤਿਹਾਸ, ਤੁਹਾਡੀ ਧਰਤੀ, ਤੁਹਾਡੀ ਸਿੱਖਿਆ, ਕੱਖ ਵੀ ਤੁਹਾਡੇ ਪੱਲੇ ਨਹੀਂ ਰਹਿਣ।
100% ਪੱਕੀ ਸਲਾਹ, ਪੱਕਾ ਕੰਮ।
ਸਮੱਸਿਆ ਕੋਈ ਵੀ ਹੋਵੇ, love marriage, breakup solution.
Phone ਕਰੋ, ਸਮਾਧਾਨ ਪਾਓ।
Lucky number.